ਬਈ ਸਭ ਤੋਂ ਪਹਿਲੀ ਗੱਲ ਤੇ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਦੀ ਇਹ ਮਹਾਪਰਿਨਿਰਵਾਣ ਪ੍ਰੀਨਿਰਵਾਣ ਦਿਵਸ ਹੈ ਔਰ ਅਸੀਂ ਉਹਨਾਂ ਨੂੰ ਉਣੱਤਰ ਸਾਲ ਸਾਡੇ ਤੋਂ ਉਹਨਾਂ ਨੂੰ ਵਿਛੜਿਆਂ ਹੋ ਗਏ, ਲੇਕਿਨ ਸਾਡੇ ਕਣ ਕਣ 'ਚ ਇਸ ਕਰਕੇ ਮੌਜੂਦ ਨੇ ਕਿ ਉਹਨਾਂ ਨੇ ਇਸ ਹਿੰਦੁਸਤਾਨ ਨੂੰ, ਇਸ ਡੈਮੋਕ੍ਰੇਸੀ ਨੂੰ ਸੰਵਿਧਾਨ ਦਿੱਤਾ। ਸਾਡੀ ਡਾਈਵਰਸਿਟੀ, ਸਾਡੀ ਡਿਵੀਜ਼ਨ, ਸਾਡੀ ਊਚ ਨੀਚ, ਸਾਰਾ ਭੇਦਭਾਵ ਖਤਮ ਕਰਕੇ ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਸਾਰਿਆਂ ਨੂੰ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ, ਜਿਹੜਾ ਸਾਡਾ ਕਨਸਟੀਟਿਊਸ਼ਨ ਬਣਿਆ ਆ ਉਹਨੇ ਜੋ ਹੱਕ ਹਕੂਕ ਦੱਸੇ ਨੇ, ਅਸੀਂ ਸਵੇਰੇ ਜਦੋਂ ਉੱਠਦੇ ਹਾਂ ਤੇ ਸ਼ਾਮ ਤੱਕ ਜਦੋਂ ਸੌਂਦੇ ਹਾਂ, ਈਵਨ ਸੁੱਤਿਆਂ ਵੀ ਜਿਹੜੇ ਸਾਡੇ ਹੱਕ ਹਕੂਕ ਨੇ, ਉਹ ਇਹਨਾਂ ਦੀ ਜੇਰ ਨਿਗਰਾਨੀ ਸਾਡਾ ਸੰਵਿਧਾਨ ਬਣਿਆ ਸੀ। ਇਹ ਇਸ ਕਰਕੇ ਅਸੀਂ ਤੁਰੇ ਫਿਰਦੇ ਹਾਂ ਔਰ ਅਸੀਂ ਸਾਰੇ ਜਾਣੇ ਬਰਾਬਰ ਹਾਂ, ਜਿਵੇਂ ਤੁਸੀਂ ਹੋ ਉਂਝ ਹੀ ਮੈਂ ਹਾਂ। ਇਹ ਖੂਬਸੂਰਤੀ ਸਾਡੇ ਸੰਵਿਧਾਨ ਦੀ ਹੈ।
ਮੈਂ ਬੇਨਤੀ ਕਰਾਂਗਾ, ਐਮਐਲਏ ਸਾਹਿਬ ਨੇ ਭੋਗ ਤੇ ਜਾਣਾ, ਮੇਅਰ ਸਾਹਿਬ ਆ ਜਾਓ ਜੀ ਨਾਲ ਆਇਓ ਪਲੀਜ਼।
ਤੋ ਭਾਰਤ ਰਤਨ ਬਾਬਾ ਸਾਹਿਬ ਨੂੰ ਅਸੀਂ ਯਾਦ ਕਰਦੇ ਹਾਂ ਅੱਜ ਦੇ ਦਿਨ ਵਾਸਤੇ। ਉਣੱਤਰ ਸਾਲ ਹੋ ਗਏ ਉਹਨਾਂ ਨੂੰ ਸਾਡੇ ਤੋਂ ਵਿਛੜਿਆਂ ਨੂੰ।
ਦੋ ਸ਼ਬਦ ਤਾਂ ਬੋਲ ਕੇ ਜਾਓਗੇ ਨਾ?
ਛੇ ਦਸੰਬਰ ਨੂੰ ਉਹ ਪੂਰੇ ਹੋਏ ਸੀ, ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ ਸੀ।
ਐ ਨਾ ਕਰੋ ਜੀ, ਐ ਨਾ ਕਰੋ, ਐ ਨਾ ਕਰੋ। ਚਲੋ ਤੁਸੀਂ ਬਰਫ ਹੋ ਜੀ,
ਸੱਤ ਦਸੰਬਰ ਨੂੰ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ ਬੰਬੇ 'ਚ।
ਐ ਨਾ ਕਰੋ।
ਉੱਥੇ ਲੱਖਾਂ ਲੋਕ ਅੱਜ ਦੇ ਦਿਨ ਇਕੱਠੇ ਹੋ ਰਹੇ ਆ। ਅਸੀਂ ਵੀ ਇੱਕ ਤਿਸ਼ ਤਿਲ ਫੁੱਲ ਦੀ ਕੋਸ਼ਿਸ਼ ਕੀਤੀ ਆ ਉਹਨਾਂ ਨੂੰ ਯਾਦ ਕਰਨ ਵਾਸਤੇ।
ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਅਜੀਤਪਾਲ ਸਿੰਘ ਕੋਹਲੀ ਜੀ ਦੀ ਜੋ ਹਮੇਸ਼ਾ ਹੀ ਸਾਡੇ ਤੇ ਕਿਰਪਾ ਰਹਿੰਦੀ ਹੈ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਉਹਨਾਂ ਦੀ ਪ੍ਰਤਿਮਾ ਆ ਪਹਿਲੀ ਤੇ ਨਵੀਂ ਵੀ ਬਣ ਰਹੀ ਆ। ਅਸੀਂ ਆਸ ਉਮੀਦ ਕਰਦੇ ਹਾਂ ਸਾਰਿਆਂ ਦੇ ਸਹਿਯੋਗ ਨਾਲ ਜਲਦੀ ਪੂਰੀ ਹੋਵੇਗੀ ਤੇ ਸਾਨੂੰ ਮਾਣ ਆ ਬਾਬਾ ਸਾਹਿਬ।
ਅੱਜ ਦੇ ਮੌਕੇ ਤੇ ਮੈਂ ਬੇਨਤੀ ਕਰਾਂਗਾ, ਗੇਟ ਬਾਹਰ ਤੁਹਾਡੀ ਹੈ ਜੀ।
ਢਿੱਲੋਂ ਸਾਹਿਬ, ਤੁਸੀਂ ਵੀ ਏਡੀਜੀਪੀ ਰੈਂਕ ਤੇ ਰਹੇ ਹੋ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਸੁਖਬੀਰ ਸਿੰਘ ਬਾਦਲ ਆਪਣੇ ਟਵਿੱਟਰ ਅਕਾਊਂਟ ਤੇ ਪਾਉਂਦੇ ਨੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਐਮਐਲਏ ਸਾਹਿਬ, ਅਸੀਂ ਜਲਦੀ ਇੱਧਰੋਂ ਵੀ ਕੰਮ ਸ਼ੁਰੂ ਕਰਾਉਣਾ। ਮੇਅਰ ਸਾਹਿਬ ਨੂੰ
ਕਿਹੜੇ ਵਾਲੀ ਜੀ?
ਜਿਹੜੇ ਏਆਈ ਦੇ ਐਸਐਸਸੀ
ਥੋੜ੍ਹਾ ਜਿਹਾ ਅਸੀਂ ਬੇਨਤੀ
ਐਸਐਸਪੀ ਐਸਐਸਪੀ ਵਰੁਣ
ਪਟਿਆਲਾ ਨੂੰ ਲੈ ਕੇ।
ਕਰਾਂਗੇ, ਥੋੜੀ ਹੈਲਪ ਕਰਵਾ ਦਿਓ ਸਾਡੀ।
ਸ਼ਰਮਾ ਜੀ।
ਦੇਖੋ, ਜੇ ਵਾਕਿਆ ਹੀ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਵਾਲੀ ਨਹੀਂ ਹੈ ਜੋ ਕਿ ਦੋਨੇ ਧਿਰਾਂ ਕੰਟੈਸਟ ਕਰ ਰਹੀਆਂ ਨੇ, ਇੱਕ ਕਹਿ ਰਹੀ ਉਹ ਸਹੀ ਹੈ, ਇੱਕ ਕਹਿ ਰਹੀ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਆ, ਇਹ ਘੋਖਣ ਵਾਲੀ ਯੋਗ ਆ। ਮੈਂ ਦੋਨਾਂ ਪਾਸਾਂ ਦੀ ਗੱਲ ਦੱਸੂੰਗਾ। ਜੇ ਤੇ ਇੰਜ ਹੋਇਆ ਆ ਅਸਲੀਅਤ ਦੇ ਵਿੱਚ, ਫੇਰ ਗਲਤ ਆ। ਇੰਨਾ ਧੱਕਾ, ਇੰਨਾ ਜ਼ੋਰ ਜ਼ਬਰਦਸਤੀ ਇਸ ਡੈਮੋਕ੍ਰੈਟਿਕ ਸੁਸਾਇਟੀ 'ਚ ਕਾਇਦੇ ਕਾਨੂੰਨ 'ਚ ਨਹੀਂ ਹੋਣਾ ਚਾਹੀਦਾ ਕਿ ਅਸੀਂ ਕਾਇਦੇ ਕਾਨੂੰਨ ਨੂੰ ਛਿੱਕੇ ਟੰਗ ਦਈਏ।
ਔਰ ਸਾਡੇ ਮੱਖਣ ਗੋਗੀਆ ਜੀ,
ਅਸੀਂ ਬਹੁਤ ਇਲੈਕਸ਼ਨਸ ਦੇਖੀਆਂ, ਬਹੁਤ ਕਰਾਈਆਂ, ਲੇਕਿਨ ਖਿਆਲ ਰੱਖਿਆ ਆ ਕਿ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਗੱਲ ਕੀਤੀ ਜਾ ਸਕੇ।
ਮੱਖਣ ਗੋਗੀਆ ਜੀ ਦਾ ਸਨਮਾਨ ਸਾਰੀ ਟੀਮ ਵੱਲੋਂ, ਕੇ ਕੇ ਸ਼ਰਮਾ ਜੀ ਦਾ ਸਨਮਾਨ।
ਔਰ ਜੇ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਕੁਝ ਹੋਇਆ ਆ, ਜਿਵੇਂ ਪੁਲਿਸ ਜਾਂ ਪੁਲਿਸ ਦੇ ਅਥਾਰਟੀਜ਼ ਕਰ ਰਹੀਆਂ ਨੇ, ਫਿਰ ਉਹਦੀ ਤਫਤੀਸ਼ ਹੋਣੀ ਚਾਹੀਦੀ ਹੈ।
ਆਜੋ ਮਾਥੁਰ ਸਾਹਿਬ। ਔਰ ਸਾਡੇ ਸਾਥੀਆਂ ਦੇ ਵਿੱਚ
ਦੋਨਾਂ ਧਿਰਾਂ ਵਾਸਤੇ ਇੱਕੋ ਗੱਲ ਕਹਿਣਾ ਚਾਹੂੰਗਾ, ਖਾਸ ਕਰਕੇ ਅੱਜ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਇਸ ਪ੍ਰੀ ਨਿਰਵਾਣ ਦਿਵਸ ਤੇ, ਕਿ ਭਾਈ ਸਾਹਿਬ ਖਿਆਲ ਰੱਖੋ, ਸਭ ਤੋਂ ਉੱਚਾ ਕਾਨੂੰਨ ਹੈ, ਬਾਕੀ ਸਾਰੇ ਉਸ ਕਾਨੂੰਨ ਤੋਂ ਥੱਲੇ ਨੇ।
ਆਰਮੀ ਡਾਇਰੈਕਟਰ ਸੰਜੀਵ ਮਾਥੁਰ ਜੀ, ਉਹਨਾਂ ਨੂੰ ਵੀ ਸਰੋਪਾ।
ਜਿਹੜਾ ਕਾਨੂੰਨ ਕਨਸਟੀਟਿਊਸ਼ਨ ਦੇ ਦਾਇਰੇ 'ਚ ਰਹਿ ਕੇ ਬਣਿਆ ਹੈ, ਉਹਦੀ ਉਲੰਘਣਾ ਕਰਨਾ ਬਹੁਤ ਹੀ ਘਿਨਾਉਣੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ।
ਹਾਂਜੀ ਢਿੱਲੋਂ ਸਾਹਿਬ, ਅੱਜ ਮੁੱਖ ਮਹਿਮਾਨ ਵਜੋਂ ਪਹੁੰਚੇ ਹੋ, ਅੱਜ ਕਿਸ ਤਰੀਕੇ ਦਾ ਸੰਦੇਸ਼ ਹੈ ਲੋਕਾਂ ਨੂੰ ਦੇਣਾ ਚਾਹੋਗੇ ਸੰਵਿਧਾਨ ਦੇ ਤੋਂ?
ਬਈ ਸਭ ਤੋਂ ਪਹਿਲੀ ਗੱਲ ਤੇ Bharat Ratna Baba Saheb doctor B R Ambedkar ਦੀ ਇਹ ਮਹਾਪਰਿਨਿਰਵਾਣ ਪ੍ਰੀਨਿਰਵਾਣ ਦਿਵਸ ਹੈ ਔਰ ਅਸੀਂ ਉਹਨਾਂ ਨੂੰ ਉਣਹੱਤਰ ਸਾਲ ਸਾਡੇ ਤੋਂ ਉਹਨਾਂ ਨੂੰ ਵਿਛੜਿਆਂ ਹੋ ਗਏ, ਲੇਕਿਨ ਸਾਡੇ ਕਣ ਕਣ 'ਚ ਇਸ ਕਰਕੇ ਮੌਜੂਦ ਨੇ ਕਿ ਉਹਨਾਂ ਨੇ ਇਸ ਹਿੰਦੁਸਤਾਨ ਨੂੰ, ਇਸ ਡੈਮੋਕ੍ਰੇਸੀ ਨੂੰ ਸੰਵਿਧਾਨ ਦਿੱਤਾ। ਸਾਡੀ ਡਾਈਵਰਸਿਟੀ, ਸਾਡੀ ਡਿਵੀਜ਼ਨ, ਸਾਡੀ ਊਚ ਨੀਚ, ਸਾਰਾ ਭੇਦਭਾਵ ਖਤਮ ਕਰਕੇ ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਸਾਰਿਆਂ ਨੂੰ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ, ਜਿਹੜਾ ਸਾਡਾ ਕਨਸਟੀਟਿਊਸ਼ਨ ਬਣਿਆ ਆ, ਉਹਨੇ ਜੋ ਹੱਕ ਹਕੂਕ ਦੱਸੇ ਨੇ, ਅਸੀਂ ਸਵੇਰੇ ਜਦੋਂ ਉੱਠਦੇ ਹਾਂ ਤੇ ਸ਼ਾਮ ਤੱਕ ਜਦੋਂ ਸੌਂਦੇ ਹਾਂ, ਈਵਨ ਸੁੱਤਿਆਂ ਵੀ ਜਿਹੜੇ ਸਾਡੇ ਹੱਕ ਹਕੂਕ ਨੇ, ਉਹ ਇਹਨਾਂ ਦੀ ਜੇਰ ਨਿਗਰਾਨੀ ਸਾਡਾ ਸੰਵਿਧਾਨ ਬਣਿਆ ਸੀ। ਇਹ ਇਸ ਕਰਕੇ ਅਸੀਂ ਤੁਰੇ ਫਿਰਦੇ ਹਾਂ ਔਰ ਅਸੀਂ ਸਾਰੇ ਜਾਣੇ ਬਰਾਬਰ ਹਾਂ, ਜਿਵੇਂ ਤੁਸੀਂ ਹੋ ਉਂਝ ਹੀ ਮੈਂ ਹਾਂ। ਇਹ ਖੂਬਸੂਰਤੀ ਸਾਡੇ ਸੰਵਿਧਾਨ ਦੀ ਹੈ।
ਮੈਂ ਬੇਨਤੀ ਕਰਾਂਗਾ ਐਮਐਲਏ ਸਾਹਿਬ ਨੇ ਭੋਗ ਤੇ ਜਾਣਾ, ਮੇਅਰ ਸਾਹਿਬ ਆਜੋ ਜੀ ਨਾਲ ਆਜੋ ਪਲੀਜ਼।
ਤੋ ਭਾਰਤ ਰਤਨ ਬਾਬਾ ਸਾਹਿਬ ਨੂੰ ਅਸੀਂ ਯਾਦ ਕਰਦੇ ਹਾਂ ਅੱਜ ਦੇ ਦਿਨ ਵਾਸਤੇ। ਉਣਹੱਤਰ ਸਾਲ ਹੋ ਗਏ ਉਹਨਾਂ ਨੂੰ ਸਾਡੇ ਤੋਂ ਵਿਛੜਿਆਂ ਨੂੰ।
ਦੋ ਸ਼ਬਦ ਤਾਂ ਬੋਲ ਕੇ ਜਾਓਗੇ ਨਾ?
ਛੇ ਦਸੰਬਰ ਨੂੰ ਉਹ ਪੂਰੇ ਹੋਏ ਸੀ, ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ ਸੀ।
ਐ ਨਾ ਕਰੋ ਜੀ, ਐ ਨਾ ਕਰੋ, ਐ ਨਾ ਕਰੋ। ਚਲੋ ਤੁਸੀਂ ਪਹਿਲਾਂ ਬੋਲੋ,
ਸੱਤ ਦਸੰਬਰ ਨੂੰ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ ਬੰਬੇ 'ਚ।
ਐ ਨਾ ਕਰੋ।
ਉੱਥੇ ਲੱਖਾਂ ਲੋਕ ਅੱਜ ਦੇ ਦਿਨ ਇਕੱਠੇ ਹੋ ਰਹੇ ਆ। ਅਸੀਂ ਵੀ ਇੱਕ ਤਿਸ਼ ਤਿਲ ਫੁੱਲ ਦੀ ਕੋਸ਼ਿਸ਼ ਕੀਤੀ ਆ ਉਹਨਾਂ ਨੂੰ ਯਾਦ ਕਰਨ ਵਾਸਤੇ।
ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਅਜੀਤਪਾਲ ਸਿੰਘ ਕੋਹਲੀ ਜੀ ਦੀ ਜੋ ਹਮੇਸ਼ਾ ਹੀ ਸਾਡੇ ਤੇ ਕਿਰਪਾ ਰਹਿੰਦੀ ਹੈ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਉਹਨਾਂ ਦੀ ਪ੍ਰਤਿਮਾ ਆ ਪਹਿਲੀ ਤੇ ਨਵੀਂ ਵੀ ਬਣ ਰਹੀ ਆ। ਅਸੀਂ ਆਸ ਉਮੀਦ ਕਰਦੇ ਹਾਂ ਸਾਰਿਆਂ ਦੇ ਸਹਿਯੋਗ ਨਾਲ ਜਲਦੀ ਪੂਰੀ ਹੋਵੇਗੀ ਤੇ ਸਾਨੂੰ ਮਾਣ ਆ ਬਾਬਾ ਸਾਹਿਬ।
ਅੱਜ ਦੇ ਮੌਕੇ ਤੇ ਮੈਂ ਬੇਨਤੀ ਕਰਾਂਗਾ ਵੀਰਪਾਲ ਤੁਹਾਡੀ ਆਉਂਦੀ ਹੈ ਮੇਰੀ।
ਢਿੱਲੋਂ ਸਾਹਿਬ, ਤੁਸੀਂ ਵੀ ਏਡੀਜੀਪੀ ਰੈਂਕ ਤੇ ਰਹੇ ਹੋ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਸੁਖਬੀਰ ਸਿੰਘ ਬਾਦਲ ਆਪਣੇ ਟਵਿੱਟਰ ਅਕਾਊਂਟ ਤੇ ਪਾਉਂਦੇ ਨੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ,
ਐਮਐਲਏ ਸਾਹਿਬ, ਅਸੀਂ ਜਲਦੀ ਇੱਧਰੋਂ ਵੀ ਕੰਮ ਸ਼ੁਰੂ ਕਰਾਉਣਾ। ਮੇਅਰ ਸਾਹਿਬ ਨੂੰ
ਕਿਹੜੇ ਵਾਲੇ ਜੀ?
ਜਿਹੜੇ ਏਆਈ ਦੇ ਐਸਐਸਪੀ
ਥੋੜ੍ਹਾ ਜਿਹਾ ਅਸੀਂ ਬੇਨਤੀ
ਐਸਐਸਪੀ ਮੀਟਿੰਗ ਨੂੰ ਲੈ
ਪਟਿਆਲਾ ਨੂੰ ਲੈ ਕੇ?
ਕਰਾਂਗੇ, ਥੋੜ੍ਹੀ ਹੈਲਪ ਕਰਵਾ ਲਓ ਸਾਡੀ।
ਦੇਖੋ, ਜੇ ਵਾਕਿਆ ਹੀ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਵਾਲੀ ਨਹੀਂ ਹੈ, ਜੋ ਕਿ ਦੋਨੇ ਧਿਰਾਂ ਕੰਟੈਸਟ ਕਰ ਰਹੀਆਂ ਨੇ, ਇੱਕ ਕਹਿ ਰਹੀ ਉਹ ਸਹੀ ਹੈ, ਇੱਕ ਕਹਿ ਰਹੀ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਆ, ਇਹ ਘੋਖਣ ਵਾਲੀ ਯੋਗ ਆ।
ਵੈਸੇ ਨਾ ਤੁਸੀਂ ਨੂੰ ਮੇਅਰ
ਮੈਂ ਦੋਨਾਂ ਪਾਸਾਂ ਦੀ ਗੱਲ ਦੱਸੂੰਗਾ। ਜੇ ਤੇ ਇੰਜ ਹੋਇਆ ਆ ਅਸਲੀਅਤ ਦੇ ਵਿੱਚ, ਫੇਰ ਗਲਤ ਆ। ਇੰਨਾ ਧੱਕਾ, ਇੰਨਾ ਜ਼ੋਰ ਜ਼ਬਰਦਸਤੀ ਇਸ ਡੈਮੋਕ੍ਰੈਟਿਕ ਸੁਸਾਇਟੀ 'ਚ ਕਾਇਦੇ ਕਾਨੂੰਨ 'ਚ ਨਹੀਂ ਹੋਣਾ ਚਾਹੀਦਾ ਕਿ ਅਸੀਂ ਕਾਇਦੇ ਕਾਨੂੰਨ ਨੂੰ ਛਿੱਕੇ ਟੰਗ ਦਈਏ।
ਔਰ ਸਾਡੇ ਮੱਧਮ ਗੋਗੀਆ ਜੀ,
ਅਸੀਂ ਬਹੁਤ ਇਲੈਕਸ਼ਨਸ ਦੇਖੀਆਂ, ਬਹੁਤ ਕਰਾਈਆਂ, ਲੇਕਿਨ ਖਿਆਲ ਰੱਖਿਆ ਆ ਕਿ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਗੱਲ ਕੀਤੀ ਜਾ ਸਕੇ।
ਮੱਧਮ ਗੋਗੀਆ ਜੀ ਦਾ ਸਨਮਾਨ ਸਾਰੀ ਟੀਮ ਵੱਲੋਂ, ਕੇ ਕੇ ਸ਼ਰਮਾ ਜੀ ਦਾ ਸਨਮਾਨ।
ਔਰ ਜੇ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਕੁਝ ਹੋਇਆ ਆ, ਜਿਵੇਂ ਪੁਲਿਸ ਜਾਂ ਪੁਲਿਸ ਦੇ ਅਥਾਰਟੀਜ਼ ਕਰ ਰਹੀਆਂ ਨੇ, ਫਿਰ ਉਹਦੀ ਤਫਤੀਸ਼ ਹੋਣੀ ਚਾਹੀਦੀ ਹੈ।
ਆਇਓ ਮਾਥੁਰ ਸਾਹਿਬ। ਔਰ ਸਾਡੇ ਇਸ ਕਬੀਨਾ ਦੇ ਵਿੱਚ
ਦੋਨਾਂ ਧਿਰਾਂ ਵਾਸਤੇ ਇੱਕੋ ਗੱਲ ਕਹਿਣਾ ਚਾਹੂੰਗਾ, ਖਾਸ ਕਰਕੇ ਅੱਜ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਇਸ ਪ੍ਰੀ ਨਿਰਵਾਣ ਦਿਵਸ ਤੇ, ਕਿ ਭਾਈ ਸਾਹਿਬ ਖਿਆਲ ਰੱਖੋ, ਸਭ ਤੋਂ ਉੱਚਾ ਕਾਨੂੰਨ ਹੈ, ਬਾਕੀ ਸਾਰੇ ਉਸ ਕਾਨੂੰਨ ਤੋਂ ਥੱਲੇ ਨੇ।
ਆਰਮੀ ਡਾਇਰੈਕਟਰ ਸੰਜੀਵ ਮਾਥੁਰ ਜੀ, ਉਹਨਾਂ ਨੂੰ ਵੀ ਸਰੋਪਾ।
ਜਿਹੜਾ ਕਾਨੂੰਨ ਕਨਸਟੀਟਿਊਸ਼ਨ ਦੇ ਦਾਇਰੇ 'ਚ ਰਹਿ ਕੇ ਬਣਿਆ ਹੈ, ਉਹਦੀ ਉਲੰਘਣਾ ਕਰਨਾ ਬਹੁਤ ਹੀ ਘਿਨਾਉਣੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ।